ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ ਦੇ ਵੱਲੋਂ ਯੂਥ ਅਗੇਂਸਟ ਡਰੱਗ ਮੁਹਿੰਮ ਤਹਿਤ ਇੱਕ ਵਿਸ਼ਾਲ ਵਾਕਾਥਾਨ ਦਾ ਆਯੋਜਨ ਕੀਤਾ ਗਿਆ। ਇਸ ਵਾਕਾਥਾਨ ਦੀ ਸ਼ੁਰੂਆਤ ਜ਼ਿਲ੍ਹਾ ਅਦਾਲਤਾਂ ਅੰਮ੍ਰਿਤਸਰ ਤੋਂ ਹੋਈ ਹੈ ਤੇ ਇਹ ਸਰੂਪ ਰਾਣੀ ਸਰਕਾਰੀ ਕਾਲਜ ਅੰਮ੍ਰਿਤਸਰ ਵਿਖੇ ਸਮਾਪਤ ਹੋਇਆ ਹੈ। ਇਸ ਵਾਕਾਥਾਨ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਜਾਗਰੂਕ ਕਰਨਾ ਹੈ ਤੇ ਸਮਾਜ ਵਿੱਚ ਨਸ਼ਾ ਵਿਰੋਧੀ ਮਾਹੌਲ ਤਿਆਰ ਕਰਨਾ ਹੈ। ਇਸ ਮੌਕੇ ਮਾਣਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ, Deputy Commissioner, Commissioner of Police, SSP Rural ਸਮੇਤ ਕਈ ਹੋਰ ਪ੍ਰਸ਼ਾਸਨਿਕ ਤੇ ਪੁਲਿਸ ਅਧਿਕਾਰੀ ਸ਼ਾਮਿਲ ਰਹੇ ਨੇ। ਸਕੂਲ ਅਤੇ ਕਾਲਜ ਦੇ ਵਿਦਿਆਰਥੀਆਂ ਨੇ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ। ਨਸ਼ਿਆਂ ਦੇ ਖਿਲਾਫ ਨਾਅਰੇ ਲਗਾਏ ਗਏ ਨੇ ਤੇ ਸਮਾਜ ਨੂੰ ਜਾਗਰੂਕ ਕਰਨ ਦਾ ਸੰਦੇਸ਼ ਦਿੱਤਾ ਗਿਆ। ਇਸ ਉਪਰੰਤ ਸਰੂਪ ਰਾਣੀ ਸਰਕਾਰੀ ਕਾਲਜ ਦੇ ਆਡੀਟੋਰੀਅਮ ਹਾਲ ਦੇ ਵਿੱਚ ਇੱਕ ਸੈਮੀਨਾਰ ਵੀ ਆਯੋਜਿਤ ਕੀਤਾ ਗਿਆ, ਜਿਸ ਵਿੱਚ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਬਾਰੇ ਵਿਸਥਾਰਪੂਰਵਕ ਚਰਚਾ ਕੀਤੀ ਗਈ ਹੈ। ਇਸ ਦੌਰਾਨ ਵਿਦਿਆਰਥੀਆਂ ਨੂੰ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਜੱਜ ਅਮਰਬੀਰ ਸਿੰਘ ਬੈਂਸ ਮੀਡੀਆ ਦੇ ਮੁਖਾਤਿਬ ਵੀ ਹੋਏ ਨੇ। ਉਹਨਾਂ ਨੇ ਕਿਹਾ ਹੈ ਕਿ ਨਸ਼ੇ ਇੱਕ ਕੋਹੜ ਦੇ ਵਾਂਗ ਪੰਜਾਬ ਵਿੱਚ ਫੈਲੇ ਹੋਏ ਨੇ, ਜਿਨ੍ਹਾਂ ਨੂੰ ਰੋਕਣਾ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਉਹਨਾਂ ਕਿਹਾ ਹੈ ਕਿ ਸੈਂਕੜੇ ਨੌਜਵਾਨਾਂ ਦਾ ਇੱਕ ਬੁਲਾਵੇ ਤੇ ਇਕੱਠੇ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਸਮਾਜ ਨਸ਼ਿਆਂ ਦੇ ਖਿਲਾਫ ਲੜਨ ਦੇ ਲਈ ਤਿਆਰ ਹੈ। ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ ਤਾਂ ਜੋ ਇੱਕ ਖੁਸ਼ਹਾਲ ਤੇ ਸਿਹਤਮੰਦ ਸਮਾਜ ਦੀ ਰਚਨਾ ਕੀਤੀ ਜਾ ਸਕੇ। ਇਸ ਸਬੰਧ ਵਿੱਚ ਜੱਜ ਅਮਰਬੀਰ ਸਿੰਘ ਬੈਂਸ ਅਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਕੀ ਕੁਝ ਕਹਿ ਰਹੇ ਨੇ, ਜਰਾ ਤੁਸੀਂ ਵੀ ਸੁਣੋ।
ਉਹਦੇ ਬਾਰੇ।
ਸਭ ਤੋਂ ਪਹਿਲੇ ਮਾਣਯੋਗ ਸ਼੍ਰੀ ਅਸ਼ਵਨੀ ਕੁਮਾਰ ਮਿਸ਼ਰਾ, ਮਾਣਯੋਗ ਜੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਅਤੇ ਐਗਜ਼ੈਕਟਿਵ ਚੇਅਰਪਰਸਨ ਪੰਜਾਬ ਰਾਜ ਕਾਨੂੰਨੀ ਸੇਵਾ ਅਥਾਰਟੀ ਜੀ ਦੀ ਯੋਗ ਅਗਵਾਈ ਹੇਠ ਅਸੀਂ ਇੱਥੇ ਸ਼੍ਰੀਮਤੀ ਜਤਿੰਦਰ ਕੌਰ, ਮਾਣਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਅੰਮ੍ਰਿਤਸਰ ਜੀ ਦੀ ਰਹਿਨੁਮਾਈ ਹੇਠ ਇਹ ਜੋ ਅੱਜ ਇੱਕ ਕੈਂਪੇਨ ਜਿਸ ਦਾ ਨਾਮ ਹੈ ਯੂਥ ਅਗੇਂਸਟ ਡਰੱਗਸ, ਅਸੀਂ ਇਸ ਕੈਂਪੇਨ ਦੇ ਵਿੱਚ ਸਾਰੀ ਪੁਲਿਸ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਜਿਸ ਵਿੱਚ ਉਚੇਚੇ ਤੌਰ ਤੇ ਸ਼੍ਰੀ ਦਲਵਿੰਦਰਜੀਤ ਸਿੰਘ, ਮਾਣਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਸ਼੍ਰੀ ਆਲਮ ਵਿਜੇ ਸਿੰਘ, ਮਾਣਯੋਗ Deputy Commissioner of Police, Law and Order Amritsar, sorry police administration, district administration, school ਦੇ ਬੱਚੇ, ਡੀਈਓ ਸਾਹਿਬ, ਉਚੇਚੇ ਤੌਰ ਤੇ ਮੈਡਮ ਡਾਕਟਰ ਕਿਰਨਜੀਤ ਕੌਰ ਬੱਲ, ਪ੍ਰਿੰਸੀਪਲ ਸਰੂਪ ਰਾਣੀ Government College for Women Amritsar, ਅਸੀਂ ਇੱਥੇ ਆ ਕੇ ਅੱਜ ਇਸ ਕਾਲਜ ਦੇ ਵਿੱਚ ਇਹ ਇੱਕ ਮੈਸੇਜ ਦੇਣਾ ਚਾਹਿਆ, ਇੱਕ ਵਾਕਾਥਨ ਕਰਨ ਤੋਂ ਬਾਅਦ, ਜਿਹੜੀ ਕਿ ਵਾਕਾਥਨ ਸ਼ੁਰੂ ਹੋਈ ਸੀਗੀ ਸਾਡੇ ਜ਼ਿਲ੍ਹਾ ਕੋਰਟ ਕੰਪਲੈਕਸ ਤੋਂ ਲੈ ਕੇ ਇਸ ਕਾਲਜ ਤੱਕ, ਜਿਸ ਵਿੱਚ ਸਾਰਿਆਂ ਨੇ ਵੱਧ ਚੜ੍ਹ ਕੇ ਭਾਗ ਲਿਆ, ਖਾਸ ਤੌਰ ਤੇ ਸਕੂਲੀ ਬੱਚਿਆਂ ਨੇ। ਅਤੇ ਇਸ ਵਿੱਚ ਅਸੀਂ ਇਹੀ ਸੁਨੇਹਾ ਦੇਣਾ ਚਾਹਿਆ ਕਿ ਅਸੀਂ ਨਸ਼ਿਆਂ ਨੂੰ, ਨਸ਼ਿਆਂ ਦੀ ਕੁਰੀਤੀ ਨੂੰ ਆਪਣੇ ਸਮਾਜ ਚੋਂ ਖਤਮ ਕਰਨਾ ਹੈ ਅਤੇ ਇਹ ਜੋ ਕੋਹੜ ਜੋ ਛੇਵੀਂ ਨਦੀ ਪੰਜਾਬ 'ਚ ਵਗਣ ਲੱਗ ਗਈ ਹੈ, ਇਹਨੂੰ ਅਸੀਂ ਨੱਕਾ ਲਾਉਣਾ, ਇਹਨੂੰ ਬੰਦ ਕਰਨਾ ਹੈ।
ਤੇ ਯੂਥ ਦੀ ਕਿੰਨੀ ਕੁ ਪਾਰਟਿਸਿਪੇਸ਼ਨ ਰਹੀ ਸਰ?
ਮੇਰੇ ਕੋਲ ਘੱਟ ਤੋਂ ਘੱਟ ਨਹੀਂ ਤਾਂ 700 ਤੋਂ 800 ਯੂਥ ਅੱਜ ਇੱਕ ਬੁਲਾਵੇ ਤੇ, ਸਿਰਫ ਇੱਕ ਬੁਲਾਵੇ ਤੇ ਮੇਰੇ ਕੋਲੇ ਆ ਗਏ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਤੁਹਾਡੇ ਰਾਹੀਂ, ਮੀਡੀਆ ਰਾਹੀਂ ਮੈਂ ਇਹ ਘਰ ਘਰ ਸੁਨੇਹਾ ਪਹੁੰਚਾਉਣਾ ਚਾਹੁੰਦਾ ਕਿ ਅਸੀਂ ਇਸ ਨਸ਼ਾ ਦੇ ਕੋਹੜ ਨੂੰ ਪੰਜਾਬ ਚੋਂ ਖਤਮ ਕਰੀਏ।
ਓਥ ਵੀ ਕੋਈ ਹੋਏਗੀ ਯੂਥ?
ਜਦੋਂ ਅਸੀਂ ਇਹ ਕਾਫਲਾ ਸ਼ੁਰੂ ਕੀਤਾ, ਜੋ ਵਾਕਾਥਨ ਸ਼ੁਰੂ ਕੀਤੀ, ਸ਼ੁਰੂਆਤ ਵਿੱਚ ਅਸੀਂ ਸਾਰੇ ਜੋ ਉੱਥੇ ਮੌਜੂਦ ਸ਼ਖਸੀਅਤਾਂ, ਬੱਚੇ ਸਕੂਲ ਦੇ ਜੋ ਵੀ ਮੌਜੂਦ ਸੀ, ਸਾਰਿਆਂ ਨੂੰ ਇੱਕ ਸਹੁੰ ਖਵਾਈ ਕਿ ਅਸੀਂ ਨਸ਼ਿਆਂ ਦੇ ਕੋਹੜ ਦੇ ਖਿਲਾਫ ਲੜਨਾ ਹੈ ਤੇ ਅਸੀਂ ਆਪਣੇ ਸਮਾਜ ਨੂੰ ਵਧੀਆ ਤਰੀਕੇ ਨਾਲ ਸਿਰਜਣਾ ਹੈ। ਅਤੇ ਨਾਲ ਹੀ ਬੱਚਿਆਂ ਨੂੰ ਇਹ ਵੀ ਬੇਨਤੀ ਹੈ, ਸਾਰੇ ਜੋ ਸਾਡੀ ਯੂਥ ਹੈ, ਕਿ ਉਹ ਪੜ੍ਹਾਈ ਦੇ ਨਾਲ ਨਾਲ ਆਪਣੇ ਆਪ ਨੂੰ ਸਪੋਰਟਸ ਵਿੱਚ, ਖੇਡਾਂ ਵਿੱਚ ਵੀ ਨਾਲ ਯੋਗਦਾਨ ਦੇਣ।
Thank you.
District Education Officer Sahib.
Legal Service Authority, judicial officers and civil administration along with the police officers, ਸਾਰਿਆਂ ਨੇ ਇੱਕ ਵਾਕਾਥਨ ਆਰਗੇਨਾਈਜ਼ ਕੀਤੀ ਹੈ। The purpose is the message against drugs. ਸੋ ਇਸ ਦੇ ਵਿੱਚ ਜ਼ਿਲ੍ਹੇ ਦੇ ਬੱਚਿਆਂ ਨੇ ਵੀ ਪਾਰਟਿਸਿਪੇਟ ਕੀਤਾ, ਡਿਸਟ੍ਰਿਕਟ ਬਾਰ ਨੇ ਪਾਰਟਿਸਿਪੇਟ ਕੀਤਾ। ਸੋ ਸਾਰਿਆਂ ਦਾ ਇੱਕ ਸਾਂਝਾ ਮੰਤਵ ਹੈ ਕਿ ਜੋ ਇਹ ਮੈਸੇਜ ਹੈ ਡਰੱਗਸ ਦੇ ਖਿਲਾਫ, ਇਹ ਅਸੀਂ ਘਰ ਘਰ ਪਹੁੰਚਾਈਏ ਤਾਂ ਜੋ ਅਸੀਂ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾ ਸਕੀਏ। ਧੰਨਵਾਦ ਜੀ।
ਸਾਹਮਣੇ ਦੇਖੀਏ ਸਰ,
Learned District and Sessions Judge.